ਹਾਂਜੀ ਮੈਂ ਸਰ ਸਾਹਿਬ ਜਿਹੜੇ ਦਰਬਾਰ ਸਾਹਿਬ ਬਿਊਟੀ ਦੌਰਾਨ ਮੁਲਾਜ਼ਮਾਂ ਨੂੰ ਡਰੈਸ ਕੋਡ ਜਾਰੀ ਕੀਤੇ ਆ ਅੱਜ ਕੱਲ੍ਹ ਜੀ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਖੇ ਗਰਮੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦਾ ਬਹੁਤ ਜ਼ਿਆਦਾ ਹੋ ਗਈ ਆ ਹੁਣ ਲਗਭਗ 9 ਫਰਵਰੀ ਤੋਂ ਸੰਗਤ ਦੀ ਜਿਹੜੀ ਆਮਦਾ ਬਹੁਤ ਜ਼ਿਆਦੇ ਆ ਸੋ ਇਹ ਸੰਗਤ ਦੀ ਵੱਧ ਆਮਦ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਜਿੰਨੇ ਵੀ ਸਾਡੇ ਸਮੂਹ ਸਟਾਫ ਸੇਵਾਦਾਰ ਮੁਲਾਜ਼ਮ ਡਿਊਟੀ ਨਿਭਾ ਰਹੇ ਨੇ ਉਹਨਾਂ ਸਾਰਿਆਂ ਲਈ ਆਪਣੇ ਸਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ ਕੱਲ ਹੀ ਅਸੀਂ ਮਲਾਜਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਵੀ ਆਪਣੀ ਡਿਊਟੀ ਦੌਰਾਨ ਸਾਰੇ ਮਲਾਜਮਾਂ ਨੇ ਆਪਣੀ ਜਿਹੜੀ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਡਰੈੱਸ ਮਿਲਦੀ ਆ ਉਹ ਡਰੈੱਸ ਪਹਿਨ ਕੇ ਆਪਣੇ ਆਪਣੇ ਸਨਾਕਤੀ ਕਾਰਡ ਪਹਿਨ ਕੇ ਡਿਊਟੀ ਕਰਨੀ ਆ ਸੋ ਉਹ ਹਦਾਇਤਾਂ ਮਤਾਬਕ ਜਿਹੜੇ ਸਟਾਫ ਆ ਸਾਰਾ ਉਹ ਆਪਣੀ ਡਿਊਟੀ ਦੇ ਰਿਹਾ ਵੈਰ ਗੁਰਜੀ ਦਾ ਖਾਲਸਾ ਵੈਰ ਗੁਰਜੀ ਪਹਿਰਾਵੇ ਦੇ ਵਿੱਚ ਕੀ ਕੁਤਾ ਵੀ ਜਾਂਦਾ ਹੈ ਪਤਜਾਨੀ ਪਹਿਰਾਵੇ ਦੇ ਵਿੱਚ ਜਿਹੜੇ ਵੱਖ-ਵੱਖਾ ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਤੇ ਦਫਤਰੀ ਸਟਾਫ ਲਈ ਵੱਖਰਾ ਆ ਤੇ ਹਰੇਕ ਸਟਾਫ ਦਾ ਵੱਖਰਾ-ਵੱਖਰਾ ਕੋਡ ਆ ਜਿਵੇਂ ਕਿ ਕਲਰਕਾਂ ਲਈ ਵੱਖਰਾ ਕੋਡ ਰੱਖਿਆ ਗਿਆ ਦਰਬਾਰ ਸਾਹਿਬ ਚ ਜਿਹੜੇ ਸਾਡੇ ਪ੍ਰਕਰਮਾ ਚ ਡਿਊਟੀ ਨਿਭਾ ਰਹੇ ਨੇ ਉਹਨਾਂ ਨੂੰ ਨੀਲੇ ਚੋਲੇ ਪਜਾਮੇ ਜਿਹੜੀ ਕੇਸਰੀ ਦਸਤਾਰ ਸਜਾ ਕੇ ਜਰੂਰੀ ਆ ਤੇ ਕਿਉਂਕਿ ਉਥੋਂ ਉਹਨਾਂ ਦੀ ਡਰੈਸ ਤੋਂ ਇਹ ਪਤਾ ਲੱਗਣਾ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਸਟਾਫ ਆ ਇਹ ਉਹਨਾਂ ਸੇਵਾ ਕਰ ਰਹੇ ਨੇ ਜੀ